ਜੀ ਸਤਿ ਸ਼੍ਰੀ ਅਕਾਲ। ਤੁਹਾਡੇ ਲਈ ਲੈ ਕੇ ਆਏ ਹਾਂ ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ। ਇਸ ਡਿਜ਼ਾਈਨ ਨੂੰ ਤੁਸੀਂ ਕਿਸੇ ਵੀ ਕੋਟੀ, ਸਵੈਟਰ, ਜੈਕਟ ਦੇ ਉੱਤੇ ਅਪਲਾਈ ਕਰ ਸਕਦੇ ਹੋ। ਬਹੁਤ ਹੀ ਜ਼ਿਆਦਾ ਸੋਹਣਾ ਲੱਗਦਾ। ਸਕੀਵੀ ਦੇ ਉੱਪਰ ਵੀ ਇਸ ਡਿਜ਼ਾਈਨ ਨੂੰ ਤੁਸੀਂ ਪਾ ਸਕਦੇ ਹੋ। ਇਸ ਦੇ ਨਾਲ ਬਹੁਤ ਹੀ ਫਿਟਿੰਗ ਜੀ ਵਾਲੀ ਕੋਟੀ ਸਵੈਟਰ ਬਣਦਾ ਗਾ, ਕਿਉਂਕਿ ਇਹ ਡਿਜ਼ਾਈਨ ਜ਼ਿਆਦਾ ਪੋਲਾ ਪੋਲਾ ਜਿਹਾ ਨਹੀਂ ਹੁੰਦਾ, ਬਹੁਤ ਹੀ ਸੋਹਣਾ ਉੱਭਰਵਾਂ ਉੱਭਰਵਾਂ ਜਿਹਾ ਬਣ ਕੇ ਤਿਆਰ ਹੋ ਕੇ ਆਉਂਦਾ ਗਾ ਇਹ। ਇਸ ਨੂੰ ਬਣਾਉਣ ਦੇ ਲਈ ਕੁੰਡੇ ਰੱਖਣੇ ਹੋਣਗੇ ਨੌ ਪਲੱਸ ਨੌ ਪਲੱਸ ਨੌ ਔਰ ਤਿੰਨ ਕੁੰਡੇ ਵੱਧ ਰੱਖਣੇ ਹੋਣਗੇ, ਸੌਰੀ, ਦੋ ਕੁੰਡੇ ਵੱਧ ਰੱਖਣੇ ਹੋਣਗੇ। ਨੌ ਨੌ ਦੇ ਹਿਸਾਬ ਨਾਲ ਕੁੰਡੇ ਰੱਖ ਕੇ ਦੋ ਕੁੰਡੇ ਆਪਾਂ ਨੂੰ ਜ਼ਿਆਦਾ ਰੱਖਣੇ ਪੈਣਗੇ। ਨੀਚੇ ਜੇ ਤੁਸੀਂ ਨੇ ਕੋਈ ਬਾਰਡਰ ਬਣਾਉਣਾ, ਬਣਾ ਸਕਦੇ ਹੋ, ਵੈਸੇ ਇੱਦਾਂ ਵੀ ਇਸ ਡਿਜ਼ਾਈਨ ਨੂੰ ਤੁਸੀਂ ਬਣਾ ਸਕਦੇ ਹੋ। ਕਰਦੇ ਹਾਂ ਜੀ ਆਪਾਂ ਡਿਜ਼ਾਈਨ ਦੀ ਸ਼ੁਰੂਆਤ।
ਡੈਡੀ
ਸਿੱਧੇ ਪਾਸੇ ਤੋਂ ਪਹਿਲੀ ਸਿਲਾਈ,
ਨਾ ਚਲੋ ਗੱਡੀ ਕਿੰਨੇ ਕਿੰਨੇ ਪੈਸੇ ਆਉਣਗੇ? ਪੰਜ ਛੇ ਹਜ਼ਾਰ ਆਉਣਗੇ ਨਾ?
ਪਹਿਲਾ ਕੁੰਡਾ ਐ ਸਟਿਚ ਉਤਾਰ ਲੈਣਾ, ਤਿੰਨ ਕੁੰਡੇ ਸਿੱਧੇ,
ਹੋਊਗਾ ਪੰਜ ਛੇ ਹਜ਼ਾਰ। ਸੌਦਾ ਪੱਤਾ ਜੀ ਸਾਰਾ ਉਹ 'ਚ
ਇੱਕ, ਦੋ, ਤਿੰਨ।
ਕਾਟ ਚੱਲ ਜੀ।
ਐ ਸਟਿਚ ਵਾਲੇ ਕੁੰਡੇ ਨੂੰ ਛੱਡ ਕੇ ਤਿੰਨ ਕੁੰਡੇ ਸਿੱਧੇ।
ਪੰਜ ਛੇ ਹਜ਼ਾਰ ਚ ਕਿੰਨੇ ਦਿੰਦਾ?
ਫਿਰ ਆਪਾਂ ਨੇ ਕੀ ਕਰਨਾ, ਤਿੰਨ ਕੁੰਡੇ ਛੱਡ ਕੇ ਇਸ ਤਰ੍ਹਾਂ ਤਿੰਨ ਕੁੰਡਿਆਂ ਨੂੰ
ਕਿੰਨੇ ਦਿੰਦਾ ਪੰਜ ਛੇ ਹਜ਼ਾਰ? ਬਸ ਦੋ ਹਜ਼ਾਰ ਕਿੰਨੇ ਦਿੰਦਾ ਲੱਗੂ?
ਸਿਲਾਈ 'ਤੇ ਲੈ ਲੈਣਾ। ਉਸ ਤੋਂ ਬਾਅਦ ਇਹ ਤਿੰਨ ਕੁੰਡਿਆਂ ਨੂੰ ਸਿਲਾਈ ਚੋਂ ਕੱਢ ਕੇ
ਦੋ ਹਜ਼ਾਰ ਰੁਪਏ ਕਿੰਨੇ ਦਿੰਦਾ ਲੱਗੂ? ਦੋ ਹਜ਼ਾਰ ਕਿੰਨੇ ਕਿੰਨੇ ਦਿੰਦਾ?
ਇਸ ਤਰ੍ਹਾਂ ਟਵਿਸਟ ਕਰਨਾ, ਜਾਣੀ ਕਿ ਆਪਾਂ ਨੇ ਛੇ ਕੁੰਡਿਆਂ ਨੂੰ।
ਫਿਰ ਨਾ ਨਾ ਚਾਰ ਹਜ਼ਾਰ ਕਿੰਨੇ ਦਿੰਦਾ?
ਤੁਸੀਂ ਕਿਸੇ ਵੀ ਤਰੀਕੇ ਨਾਲ ਟਵਿਸਟ ਕਰ ਸਕਦੇ ਹੋ।
ਫਿਰ ਪੰਜ ਹਜ਼ਾਰ ਕਿੰਨੇ ਦਿੰਦਾ?
ਇਹਨਾਂ ਨੂੰ ਫਿਰ ਆਪਾਂ ਖੱਬੀ ਸਾਈਡ ਵਾਲੀ ਸਿਲਾਈ 'ਤੇ ਹੀ ਪਾ ਲਵਾਂਗੇ
ਹੈਂ? ਪੰਜ ਹਜ਼ਾਰ ਕਿੰਨੇ ਦਿੰਦਾ?
ਇਸ ਤਰੀਕੇ ਨਾਲ। ਫਿਰ ਇਹਨਾਂ ਛੇ ਕੁੰਡਿਆਂ ਨੂੰ ਵੀ ਆਪਾਂ ਸਿੱਧਾ ਹੀ ਬਣਾ ਦੇਣਾ।
ਛੇ ਹਜ਼ਾਰ। ਕਿੰਨੇ ਦੋ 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 ਦੋ
ਬਹੁਤ ਹੀ ਸੌਖਾ ਔਰ ਬਹੁਤ ਹੀ ਜ਼ਿਆਦਾ ਸੋਹਣਾ ਡਿਜ਼ਾਈਨ ਆ, ਇੱਕ ਵਾਰ ਟਰਾਈ ਜ਼ਰੂਰ ਕਰਕੇ ਦੇਖਿਓ ਇਸ ਤਰੀਕੇ ਨਾਲ।
ਕਿਹੜੇ ਕਿੰਨੇ ਪੈਸੇ ਆਉਣਗੇ ਕਿਹੜੇ ਕੋਲ ਡਿੱਗਿਆ ਹੋਊਗਾ ਹਨਾ?
ਉਸ ਤੋਂ ਬਾਅਦ ਇਹੀ ਆਪਾਂ ਨੌ ਕੁੰਡਿਆਂ ਨੂੰ ਪੂਰੀ ਸਿਲਾਈ ਦੇ ਵਿੱਚ ਰਿਪੀਟ ਕਰਾਂਗੇ।
ਵੀਹ ਹੋ ਗਏ ਹਨਾ?
ਤਿੰਨ ਕੁੰਡੇ ਸਿੱਧੇ,
ਇਹ ਸਾਂਭ ਕੇ ਰੱਖ ਲਈ। ਵੀਹ ਹੋ ਗਏ।
ਤਿੰਨ ਕੁੰਡੇ ਸਿੱਧੇ। ਉਸ ਤੋਂ ਬਾਅਦ ਇਹ ਤੁਸੀਂ ਸਾਰੇ ਕੁੰਡੇ ਵੀ ਇਸ ਤਰ੍ਹਾਂ ਕੱਢ ਸਕਦੇ ਹੋਗੇ।
ਵੀਹ ਹੋ ਗਏ। ਤੀਹ
ਜਿਸ ਤਰ੍ਹਾਂ ਵੀ ਤੁਹਾਨੂੰ ਸੌਖਾ ਲੱਗਦਾ ਉਸੇ ਤਰ੍ਹਾਂ ਹੀ ਟਵਿਸਟ ਕਰ ਸਕਦੇ ਹੋ।
ਤੀਹ ਚਾਲੀ
ਜੇ ਅੱਧੇ ਕੁੰਡੇ ਤੁਸੀਂ ਪਹਿਲਾਂ ਹੀ ਸਿਲਾਈ 'ਤੇ ਪਾ ਕੇ ਟਵਿਸਟ ਕਰਨਾ ਚਾਹੁੰਦੇ ਹੋ ਤਾਂ ਉਸ ਤਰ੍ਹਾਂ ਵੀ ਇਹਨਾਂ ਨੂੰ ਤੁਸੀਂ ਟਵਿਸਟ ਕਰ ਸਕਦੇ ਹੋ
ਇਹ ਪੰਜ ਪੰਜ ਦੀਆਂ ਕਿੰਨੀ ਚੀਜ਼ਾਂ ਆਉਂਦੀਆਂ ਪੰਜ ਪੰਜ ਹੈ ਪੰਜ
ਦੋ
ਇਸ ਤਰ੍ਹਾਂ।
ਪੰਜ ਦੀਆਂ ਕਿੰਨੀਆਂ ਚੀਜ਼ਾਂ ਆ ਜਾਣਗੀਆਂ?
ਪੰਜ
ਇਹਨਾਂ ਦਾ ਮੇਰੀ ਚਾਰ ਚੀਜ਼ਾਂ ਹੋਣਗੀਆਂ।
ਇਹਨਾਂ ਛੇ ਕੁੰਡਿਆਂ ਨੂੰ ਵੀ ਆਪਾਂ ਨੇ
ਦੋ ਸੌ
ਚਾਰ ਚੀਜ਼ਾਂ
ਸਿੱਧਾ ਹੀ ਬਣਾ ਦੇਣਾ।
ਚਾਲੀ ਦੀਆਂ
ਦੋ,
ਅੱਠ
ਚਾਲੀ ਦੀਆਂ ਨਾ ਅੱਠ ਫਾਈਵ ਦੀਆਂ
ਤਿੰਨ, ਚਾਰ,
ਪੰਜ ਨੌ ਦੀਆਂ
ਪੰਜ ਔਰ ਛੇ। ਲਾਸਟ ਵਾਲਾ ਵੀ
ਨੌ
ਹੈ।
ਨੌ ਦੇ
ਸਿੱਧਾ ਹੀ ਬਣਾ ਦੇਵਾਂਗੇ ਆਪਾਂ। ਦੇਖਿਓ, ਇਸ ਤਰ੍ਹਾਂ ਡਿਜ਼ਾਈਨ ਦੀ ਪਹਿਲੀ ਸਿਲਾਈ ਕੰਪਲੀਟ ਹੋ ਗਈ।
ਨੌ ਹੁੰਦੇ ਨੇ ਦੋ ਦੇ ਨੌ ਸੱਤ ਹੁੰਦੇ।
ਨੌ ਦੇ ਇਹ
ਡਿਜ਼ਾਈਨ ਦੀ ਦੂਜੀ ਸਿਲਾਈ ਬੈਕ ਸਾਈਡ ਤੋਂ। ਬੈਕ ਸਾਈਡ ਤੋਂ ਸਾਰੀਆਂ ਸਿਲਾਈਆਂ ਇਹਦੇ ਵਿੱਚ ਉਲਟੀਆਂ ਉਲਟੀਆਂ ਬਣਨਗੀਆਂ, ਇਸ ਲਈ ਆਪਾਂ ਦੂਜੀ ਸਿਲਾਈ ਨੂੰ ਉਲਟੀ ਉਲਟੀ ਬਣਾ ਕੇ ਕੰਪਲੀਟ ਕਰਦੇ ਹਾਂ ਇਸ ਤਰ੍ਹਾਂ।
ਅਰੇ ਉਹ ਨਾ ਚੱਲਣਾ
ਕਿਉਂ?
ਕਾਕੇ ਜੀ
ਡਿਜ਼ਾਈਨ ਚਾਰ ਸਿਲਾਈਆਂ ਦਾ, ਪਰ ਚਾਰ ਸਿਲਾਈਆਂ ਬਾਅਦ ਡਿਜ਼ਾਈਨ ਦੀ ਥੋੜ੍ਹੀ ਜਗ੍ਹਾ ਚੇਂਜ ਹੋ ਜਾਂਦੀ ਹੈ, ਇਸ ਲਈ ਇਹ ਅੱਠ ਸਿਲਾਈਆਂ ਦਾ ਡਿਜ਼ਾਈਨ ਹੈ। ਇੱਕ ਸਿਲਾਈ ਦੇ ਵਿੱਚ ਕੁੰਡੇ ਪਲਟ ਜਾਂਦੇ ਆ ਔਰ ਤਿੰਨ ਸਿਲਾਈਆਂ ਉਲਟੀਆਂ ਸਿੱਧੀਆਂ ਪੈ ਜਾਂਦੀਆਂ ਇਸ ਤਰੀਕੇ ਨਾਲ। ਦੋ ਸਿਲਾਈਆਂ ਕੰਪਲੀਟ ਹੋ ਗਈਆਂ, ਤੀਜੀ ਸਿਲਾਈ ਸਿੱਧੀ ਸਾਈਡ ਤੋਂ। ਇਸ ਦੇ ਵਿੱਚ ਆਪਾਂ ਸਾਰੇ ਹੀ ਕੁੰਡਿਆਂ ਨੂੰ ਸਿੱਧਾ ਸਿੱਧਾ ਹੀ ਬਣਾ ਕੇ ਕੰਪਲੀਟ ਕਰਾਂਗੇ।
ਲੈ ਫੜ
ਪਹਿਲਾ ਕੁੰਡਾ ਤੁਸੀਂ ਸਲਿੱਪ ਕਰਨਾ ਕਰ ਸਕਦੇ ਹੋ, ਬਾਕੀ ਸਾਰੇ ਕੁੰਡੇ ਸਿੱਧੇ।
ਅੱਜ ਦੇਖੋ ਮਾਰੀ।
ਕਿਤਨੇ ਹੋਟਲ ਤੋਂ ਹੋਟਲ ਤੇ ਪੰਜ ਮਾਰ ਗਿਆ ਪਾਪਾ
ਹਾਂ,
ਇਸ ਤਰ੍ਹਾਂ ਦੇ ਯੂਨੀਕ ਜਿਹੇ ਡਿਜ਼ਾਈਨ ਨੇ ਜਿਹੜੇ ਬਹੁਤ ਹੀ ਜ਼ਿਆਦਾ
ਪੰਜਾਹ ਰੁਪਏ ਮਿਲੇ ਕਰਨਗੇ ਰੋਜ਼ ਸਕੂਲੋਂ ਆ ਕੇ।
ਦੋ ਦਿਨਾਂ ਦੇ ਵਿੱਚ ਸੌ ਰੁਪਏ,
ਪਸੰਦ ਕੀਤੇ ਜਾਂਦੇ ਆ।
ਐਂ ਸਕੂਲੋਂ ਆ ਕੇ
ਦੋ ਚਾਰ ਦਿਨਾਂ ਦੇ ਕਿੰਨਾ ਹੋ ਗਿਆ?
ਦੋ ਸੌ
ਛੇ ਦਿਨਾਂ ਦੇ
ਚਾਰ ਸੌ
ਚਾਰ ਸੌ,
ਦੋ ਦਿਨਾਂ ਦਾ
ਦੋ ਦਿਨਾਂ ਦਾ ਹਾਂ ਚਾਰ ਦਿਨਾਂ ਦਾ ਦੋ ਸੌ।
ਸੌ, ਚਾਰ ਦਿਨਾਂ ਦਾ ਦੋ ਸੌ।
ਡਿਜ਼ਾਈਨ ਦੀਆਂ ਤਿੰਨ ਸਿਲਾਈਆਂ ਕੰਪਲੀਟ ਹੋ ਗਈਆਂ, ਚੌਥੀ ਸਿਲਾਈ ਪੁੱਠੀ ਸਾਈਡ ਤੋਂ।
ਚਲੋ ਜੀ,
ਇਸ ਦੇ ਵਿੱਚ ਆਪਾਂ ਪਹਿਲਾ ਕੁੰਡਾ ਉਤਾਰ ਲਿਆ, ਸਾਰੇ ਹੀ ਕੁੰਡਿਆਂ ਨੂੰ ਪੁੱਠੇ ਪੁੱਠੇ ਬਣਾ ਕੇ ਕੰਪਲੀਟ ਕਰਾਂਗੇ ਇਸ ਤਰ੍ਹਾਂ।
ਚਲੋ।
ਜੀ, ਚਾਰ ਸਿਲਾਈਆਂ ਕੰਪਲੀਟ ਹੋ ਗਈਆਂ, ਹੁਣ ਪੰਜਵੀਂ ਸਿਲਾਈ ਧਿਆਨ ਨਾਲ ਦੇਖਿਓ।
ਪਹਿਲਾ ਕੁੰਡਾ ਆਪਾਂ ਨੇ ਸਲਿੱਪ ਕਰ ਲਿਆ। ਪਹਿਲਾਂ ਆਪਾਂ ਇੱਥੇ ਤਿੰਨ ਕੁੰਡੇ ਪਲੇਨ ਬਣਾਏ ਸੀ, ਉਹਨਾਂ ਨੂੰ ਹੁਣ ਪਲੇਨ ਨਹੀਂ ਬਣਾਵਾਂਗੇ। ਹੁਣ ਆਪਾਂ ਇਸ ਤਰ੍ਹਾਂ ਤਿੰਨ ਕੁੰਡੇ ਛੱਡ ਕੇ ਬੈਕ ਤੋਂ ਤਿੰਨ ਕੁੰਡਿਆਂ ਵਿੱਚ ਸਿਲਾਈ, ਕੁੰਡਿਆਂ ਨੂੰ ਸਿਲਾਈ ਤੇ ਲਵਾਂਗੇ ਇਸ ਤਰ੍ਹਾਂ। ਅੱਗੇ ਵਾਲੇ ਤਿੰਨ ਕੁੰਡਿਆਂ ਨੂੰ ਆਪਾਂ ਪਿੱਛੇ ਲੈ ਜਾਵਾਂਗੇ ਇਸ ਤਰੀਕੇ ਨਾਲ। ਇਹਨਾਂ ਨੂੰ ਵੀ ਖੱਬੀ ਸਾਈਡ ਵਾਲੀ ਸਿਲਾਈ ਤੇ ਚੜਾ ਲਾਂਗੇ। ਟਵਿਸਟ ਕਰਨਾ, ਪਹਿਲਾਂ ਆਪਾਂ ਇੱਧਰਲੀ ਸਾਈਡ ਟਵਿਸਟ ਕੀਤਾ ਤੇ ਅੱਗੇ ਵਾਲੇ ਕੁੰਡਿਆਂ ਨੂੰ, ਹੁਣ ਅੱਗੇ ਵਾਲੇ ਕੁੰਡਿਆਂ ਨੂੰ ਇੱਧਰਲੀ ਸਾਈਡ ਟਵਿਸਟ ਕੀਤਾ। ਹੁਣ ਇਹਨਾਂ ਨੂੰ ਆਪਾਂ ਸਿੱਧੇ ਹੀ ਬਣਾ ਲਵਾਂਗੇ
ਸਿੱਧੇ ਬਾੜੀ ਬਾੜੀ
ਇਸ ਤਰੀਕੇ ਨਾਲ। ਹੁਣ ਤਿੰਨ ਕੁੰਡੇ ਸਿੱਧੇ ਜਿਹੜੇ ਆਪਾਂ ਇੱਥੇ ਬਣਾਉਣੇ ਸੀ, ਉਹ ਹੁਣ ਇੱਥੇ ਬਣਾਵਾਂਗੇ। ਦੋ, ਤਿੰਨ। ਹੁਣ ਫੇਰ ਆਪਾਂ ਇਹਨਾਂ ਨੂੰ, ਤੁਸੀਂ ਸਾਰੇ ਕੁੰਡੇ ਕੱਢ ਕੇ ਵੀ ਟਵਿਸਟ ਕਰ ਸਕਦੇ ਹੋ, ਪਰ ਇਸ ਤਰ੍ਹਾਂ ਤਿੰਨ ਕੁੰਡੇ ਛੱਡ ਕੇ ਬੈਕ ਸਾਈਡ ਤੋਂ ਸਿਲਾਈ ਤੇ ਤਿੰਨ ਕੁੰਡੇ ਲੈ ਕੇ ਫਿਰ ਅੱਗੇ ਵਾਲੇ ਕੁੰਡਿਆਂ ਨੂੰ ਇਸ
ਸੀਗੇ ਮੈਂ
ਹੂੰ
ਤਰ੍ਹਾਂ ਸਿਲਾਈ ਤੇ ਲੈ ਸਕਦੇ ਹਾਂ
ਹੂੰ
ਇੱਧਰ। ਫਿਰ ਇਹਨਾਂ ਨੂੰ ਖੱਬੀ ਸਾਈਡ ਵਾਲੀ ਸਿਲਾਈ ਤੇ ਪਾ ਕੇ ਸਾਰਿਆਂ ਨੂੰ ਸਿੱਧੇ ਸਿੱਧੇ ਬਣਾਉਣਾ।
ਜਦੋਂ ਮੈਂ ਛੋਟਾ ਹੁੰਦਾ ਸੀ ਚਾਰ ਚਾਰ ਸਾਲਾਂ ਦਾ,
ਬਹੁਤ ਹੀ ਸੌਖਾ, ਬਹੁਤ ਹੀ ਸੋਹਣਾ ਜਿਹਾ
ਹੂੰ
ਉਦੋਂ
ਇਹ ਡਿਜ਼ਾਈਨ ਆ।
ਅੱਛਾ।
ਇੱਕ ਵਾਰ ਟਰਾਈ ਜ਼ਰੂਰ ਕਰਕੇ ਦੇਖਿਓ।
ਉਹ ਕਿੰਨੇ ਸਾਲਾਂ ਦੀਆਂ ਸੀ? ਪੰਜ ਦੀ ਹਨਾ।
ਹੂੰ
ਫਿਰ ਉਹ ਇੱਕ ਲਾਈਨ ਚੱਲਦੀ ਹੈ
ਕਿ ਇਸ ਤਰੀਕੇ ਨਾਲ ਤਿੰਨ ਕੁੰਡੇ ਹੁਣ ਆਪਾਂ ਸਿੱਧੇ ਬਣਾ ਦੇਵਾਂਗੇ।
ਹੂੰ ਹੂੰ
ਤੇ ਮੇਰਾ ਨਿਆਣਾ ਚੱਲ ਰਿਹਾ
ਲਾਸਟ ਵਾਲਾ ਵੀ ਸਿੱਧਾ ਹੀ ਬਣਾ ਦੇਵਾਂਗੇ।
ਹਨਾ।
ਹੂੰ।
ਪੰਜਵੀਂ ਸਿਲਾਈ ਕੰਪਲੀਟ ਹੋ ਗਈ।
ਮੈਂ ਜੰਮੀ ਸੀ,
ਛੇਵੀਂ ਸਿਲਾਈ ਬੈਕ ਸਾਈਡ ਤੋਂ।
ਜੰਮਣਾ ਸੀ।
ਪਹਿਲਾ ਕੁੰਡਾ ਸਲਿੱਪ ਕੀਤਾ, ਬਾਕੀ ਸਾਰੇ ਕੁੰਡਿਆਂ ਨੂੰ ਸਾਰੀਆਂ ਸਿਲਾਈਆਂ ਦੇ ਵਿੱਚ ਉਲਟੇ ਹੀ ਬਣਨਗੇ ਬੈਕ ਸਾਈਡ ਤੇ ਸਾਰੇ ਕੁੰਡੇ ਇਸ ਤਰੀਕੇ ਨਾਲ। ਇਹਨੂੰ ਆਪਾਂ ਫਟਾਫਟ ਉਲਟਾ ਉਲਟਾ ਬਣਾ ਕੇ ਕੰਪਲੀਟ ਕਰਦੇ ਹਾਂ। ਛੇਵੀਂ ਸਿਲਾਈ ਹੈ। ਛੇ ਸਿਲਾਈਆਂ ਕੰਪਲੀਟ ਹੋ ਗਈਆਂ। ਸੱਤਵੀਂ ਸਿਲਾਈ ਸਿੱਧੀ ਸਾਈਡ ਤੋਂ। ਪਹਿਲਾ ਕੁੰਡਾ ਸਲਿੱਪ ਕਰ ਲਾਂਗੇ। ਇਸ ਦੇ ਵਿੱਚ ਵੀ ਆਪਾਂ ਤੀਜੀ ਸਿਲਾਈ ਵਾਂਗ ਸਾਰੇ ਹੀ ਕੁੰਡਿਆਂ ਨੂੰ ਸਿੱਧੇ ਸਿੱਧੇ ਬਣਾ ਕੇ ਸੱਤਵੀਂ ਸਿਲਾਈ ਕੰਪਲੀਟ ਕਰਾਂਗੇ।
ਸਾਰੇ ਹੀ ਕੁੰਡਿਆਂ ਨੂੰ ਸਿੱਧੇ ਸਿੱਧੇ ਬਣਾਉਣਾ। ਪਹਿਲੀ ਔਰ ਪੰਜਵੀਂ ਸਿਲਾਈ ਦੇ ਵਿੱਚ ਕੁੰਡੇ ਟਵਿਸਟ ਹੁੰਦੇ ਆ, ਬਾਕੀ ਸਾਰੀਆਂ ਸਿਲਾਈਆਂ ਸਿੱਧੀਆਂ ਪੁੱਠੀਆਂ ਹੀ ਬਣਦੀਆਂ ਨੇ।
ਹਾਂ।
ਇਹਨੇ ਪੂਰਾ ਕਸ ਕਸ ਵਿੱਚੋਂ ਕਸ ਜਿਹੜਾ ਜਿਹੜੇ ਛੇਵੇਂ ਰਸ ਖੁੱਲ੍ਹੇ ਨੇ।
ਉਹ
ਡਿਜ਼ਾਈਨ ਦੀਆਂ ਸੱਤ ਸਿਲਾਈਆਂ ਕੰਪਲੀਟ ਹੋ ਗਈਆਂ। ਅੱਠਵੀਂ ਸਿਲਾਈ ਬੈਕ ਸਾਈਡ ਤੋਂ।
ਦੇਖੀ ਇੱਧਰ ਨੂੰ
ਇਸ ਦੇ ਵਿੱਚ ਪਹਿਲਾ ਕੁੰਡਾ ਸਲਿੱਪ ਕਰਾਂਗੇ, ਸਾਰੇ ਹੀ ਕੁੰਡਿਆਂ ਨੂੰ ਪੁੱਠਾ ਪੁੱਠਾ ਬਣਾਉਂਦੇ ਹੋਏ ਕੰਪਲੀਟ ਕਰਾਂਗੇ।
ਹਾਂ ਹਾਂ। ਆਹੋ।
ਡਿਜ਼ਾਈਨ ਦੀਆਂ ਅੱਠ ਸਿਲਾਈਆਂ ਕੰਪਲੀਟ ਹੋਣ ਤੋਂ ਬਾਅਦ ਡਿਜ਼ਾਈਨ ਕੁਝ ਇਸ ਤਰ੍ਹਾਂ ਦਾ ਬਣ ਕੇ ਤਿਆਰ ਹੋਇਆ। ਜੇਕਰ ਤੁਹਾਨੂੰ ਡਿਜ਼ਾਈਨ ਪਸੰਦ ਆਇਆ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਔਰ ਕਮੈਂਟ ਜ਼ਰੂਰ ਕਰਿਓ। ਮਿਲਦੇ ਹਾਂ ਜੀ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ, ਨਵੇਂ ਡਿਜ਼ਾਈਨ ਦੇ ਨਾਲ। Thank you.